ਕੀ ਸੀ? ਜਦੋਂ ਉਹਨਾਂ ਦੇ ਉੱਤੇ ਪਰਿਵਾਰਵਾਦ ਦੀ ਗੱਲ ਲੱਗਦੀ ਸੀ, ਰਾਹੁਲ ਨੂੰ ਲੋਕੀ ਪੱਪੂ ਕਹਿੰਦੇ ਸੀ ਉਸ ਵੇਲੇ, ਕਹਿੰਦੇ ਸੀਗੇ ਕਿ ਇਹ ਕਦੀ ਕਾਮਯਾਬ ਨਹੀਂ ਹੋ ਸਕਦਾ।
ਜੀ, ਜੀ, ਹੂੰ
ਇਹੀ ਹਾਲਾਤ ਸਾਡੇ ਬਣ ਗਏ, ਖੜੇ ਹੋ ਸਕਦੇ ਆ।
ਬਿਲਕੁਲ।
ਅੱਜ ਤੁਸੀਂ ਦੇਖੋ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਕਿ ਜੇ ਸੁਖਬੀਰ ਸਿੰਘ ਬਾਦਲ ਵੀ ਕਿਸੇ ਨੂੰ ਜ਼ਿੰਮੇਵਾਰੀ ਦੇ ਕੇ ਕਰਨਾ ਇਹਨਾਂ ਨਹੀਂ ਹੈ।
ਬਿਲਕੁਲ। ਹਾਂਜੀ, ਬਿਲਕੁਲ।
ਹੁਣ ਰਾਹੁਲ ਗਾਂਧੀ ਕਰ ਰਹੇ ਨੇ ਜੋ ਕਰ ਰਹੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਸਾਰੇ ਕਰ ਰਹੇ ਹੈ।
ਬਿਲਕੁਲ। ਪ੍ਰਧਾਨ ਦੇਤੀ ਕਿਸੇ ਹੋਰ ਨੂੰ।
ਪ੍ਰਧਾਨ ਜੀ ਤੇ ਕਦੇ ਵਿਚਾਰੇ ਖੜ ਕੇ ਦਿਸਦੇ ਹੀ ਨਹੀਂ ਕਿਤੇ ਨਹੀਂ, ਪਰ ਇਹ ਪਤਾ ਨਹੀਂ ਕਿਉਂ ਇਨਸਿਕਿਉਰ ਮਹਿਸੂਸ ਕਰਨ ਲੱਗ ਪੈਂਦੇ।
ਬਿਲਕੁਲ। ਹੂੰ ਕੁਰਸੀ ਆਪਣੀ ਪ੍ਰਧਾਨਗੀ ਦੀ ਡੈਜ਼ਿਗਨੇਸ਼ਨ।
ਕੁਰਸੀਆਂ ਤੇ ਜੀ ਕੁਰਸੀਆਂ ਕੀ ਕਰਨੀਆਂ ਜੇ ਸਾਡੇ ਪੱਲੇ ਕੁਛ ਨਾ ਰਿਹਾ ਤੇ ਕੁਰਸੀ ਲੈ ਕੇ ਬੈਠੇ ਰਵਾਂਗੇ ਜੀ ਅਸੀਂ।
ਹੂੰ ਬਿਲਕੁਲ। ਹੂੰ ਹੂੰ
ਹੁਣ ਕੁਰਸੀ ਕੱਲੀ ਹੈ, ਕਹਿੰਦੇ ਜੀ ਮੇਰੇ ਕੋਲ ਤਾਮਝਾਮ ਹੈਗਾ, ਮੇਰੇ ਕੋਲ ਸਿਕਿਉਰਿਟੀ ਜ਼ੈਡ ਸਿਕਿਉਰਿਟੀ ਹੈ ਜੀ, ਮੇਰੇ ਕੋਲ ਗੱਡੀਆਂ ਚੱਲ ਰਹੀਆਂ ਨੇ ਸਰਕਾਰ ਦੀਆਂ ਵੀ ਵੱਡੀਆਂ ਵੱਡੀਆਂ, ਲੋਕ ਮੈਨੂੰ ਸਲੂਟ ਮਾਰਦੇ ਜਦੋਂ ਮੈਂ ਲੰਘਦਾ, ਜਦੋਂ ਉੱਥੇ ਲੋਕ ਇਕੱਠੇ ਹੁੰਦੇ ਜੈਕਾਰੇ ਛੱਡਦੇ, ਬਸ ਮੈਨੂੰ ਆਹ ਕੁਝ ਚਾਹੀਦਾ।
ਹੂੰ ਹੂੰ ਹੂੰ
ਉਹ ਆਪ ਕਹਿੰਦੇ, ਕਹਿੰਦਾ ਤਾਮ ਝਾਮ ਪੂਰਾ, ਸੈਲਫੀਆਂ ਲੋਕੀ ਲੈਂਦੇ ਆ, ਟੌਰ ਬਣਦੀ, ਕਹਿੰਦਾ ਕੀ ਲੈਣਾ ਇੱਥੇ, ਕੀ ਦੱਸੀ ਕਰੋਗੇ।
ਹੂੰ ਕੰਮ ਤਾਂ ਵੋਟ ਨਾਲ ਹੋਣਾ।
ਸੀਗਾ ਕਿ ਰਾਹੁਲ ਗਾਂਧੀ ਕੋਲੋਂ ਸਿੱਖ ਲੈਣਾ ਚਾਹੀਦਾ।
ਹੂੰ
ਉਹਦਾ ਕਾਰਨ ਕੀ ਸੀ? ਜਦੋਂ ਉਹਨਾਂ ਦੇ ਉੱਤੇ ਪਰਿਵਾਰਵਾਦ ਦੀ ਗੱਲ ਲੱਗਦੀ ਸੀ, ਰਾਹੁਲ ਨੂੰ ਲੋਕੀ ਪੱਪੂ ਕਹਿੰਦੇ ਸੀ ਉਸ ਵੇਲੇ, ਕਹਿੰਦੇ ਸੀਗੇ ਕਿ ਇਹ ਕਦੀ ਕਾਮਯਾਬ ਨਹੀਂ ਹੋ ਸਕਦਾ।
ਜੀ, ਜੀ, ਹੂੰ
ਇਹੀ ਹਾਲਾਤ ਸਾਡੇ ਬਣ ਗਏ ਸੀ ਵੀ ਇਹ ਹੁਣ ਪਾਰਟੀ ਨਹੀਂ ਉੱਠ ਸਕਦੀ।
ਹੂੰ ਨਹੀਂ ਉੱਠ ਸਕਦੀ।
ਅਸੀਂ ਤਾਂ ਕਿਹਾ ਸੀਗਾ ਕਿ ਜੇ ਉਹ ਇੱਕ ਦੂਜਾ ਬੰਦੇ ਨੂੰ ਪ੍ਰਧਾਨ ਬਣਾ ਕੇ ਮੁੜ ਕੇ ਖੜੇ ਹੋ ਸਕਦੇ ਹੈ।
ਹੂੰ ਬਿਲਕੁਲ।
ਅੱਜ ਤੁਸੀਂ ਦੇਖੋ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ, ਕਿੱਥੇ ਪਹੁੰਚ ਗਏ ਜੀ ਉਹ?
ਬਿਲਕੁਲ। ਬਿਲਕੁਲ। ਬਿਲਕੁਲ।
ਪਹੁੰਚ ਗਏ ਨਾ।
ਪੰਜ ਸਾਲ ਪਹਿਲਾਂ ਕਿੱਥੇ ਚਾਲੀ ਸੀਟਾਂ ਪੂਰੇ ਦੇਸ਼ 'ਚ ਰਹਿ ਗਈਆਂ ਸੀ।
ਪਹਿਲਾਂ ਕਿੱਥੇ ਸੀਗੇ? ਸਾਨੂੰ ਆਸ ਹੀ ਨਹੀਂ ਸੀ ਵੀ ਇੰਨੀਆਂ ਸੀਟਾਂ ਲੈ ਜਾਣਗੇ।
ਬਿਲਕੁਲ। ਬਿਲਕੁਲ।
ਇਹਦਾ ਮਤਲਬ ਕਿ ਉਹਨੇ ਜਿਹੜੀ ਭਾਰਤ ਫੇਰੀ ਕੱਢੀ ਹੈ, ਭਾਰਤ ਜੋੜੋ ਕੱਢੀ, ਹੁਣ ਵੀ ਉਹ ਤੁਰਨ ਲੱਗ ਤੁਰਨ ਲੱਗ ਪਏ।
ਭਾਰਤ ਜੋੜੋ ਯਾਤਰਾ ਕੱਢੀ। ਹੂੰ ਹਾਂ।
ਅਸੀਂ ਇਹ ਗੱਲ ਕਹੀ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਵੀ ਕਿਸੇ ਨੂੰ ਜ਼ਿੰਮੇਵਾਰੀ ਦੇ ਕੇ ਕਰਨਾ ਇਹਨਾਂ ਨਹੀਂ ਹੈ।
ਹਾਂਜੀ, ਬਿਲਕੁਲ।
ਹੁਣ ਰਾਹੁਲ ਗਾਂਧੀ ਕਰ ਰਹੇ ਨੇ ਜੋ ਕਰ ਰਹੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਸਾਰੇ ਕਰ ਰਹੇ ਹੈ।
ਬਿਲਕੁਲ। ਪ੍ਰਧਾਨ ਦੇਤੀ ਕਿਸੇ ਹੋਰ ਨੂੰ।
ਪ੍ਰਧਾਨ ਜੀ ਤੇ ਕਦੇ ਵਿਚਾਰੇ ਖੜ ਕੇ ਦਿਸਦੇ ਹੀ ਨਹੀਂ ਕਿਤੇ।
ਜੀ।
ਸੋ ਇਸ ਕਰਕੇ ਆਹ ਅਸੀਂ ਕਿਹਾ ਸੀਗਾ ਕਿ ਤੁਸੀਂ ਵੀ ਇਦਾਂ ਹੀ ਕੋਈ ਪ੍ਰਧਾਨ ਬਣਾ ਲਓ ਤਾਂ ਜੋ ਤੁਸੀਂ ਪਿੱਛੇ ਸਾਰਾ ਕੰਮ ਤੁਸੀਂ ਕਰਨਾ ਹੈ, ਤੁਹਾਨੂੰ ਕਿਸੇ ਨੇ ਕਹਿਣਾ ਤੇ ਹੈ ਨਹੀਂ, ਕਿਸੇ ਚੈਲੰਜ ਤੇ ਤੁਹਾਨੂੰ ਕਰਨਾ ਨਹੀਂ।
ਹੂੰ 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 ਬਿਲਕੁਲ।
ਪਰ ਇਹ ਪਤਾ ਨਹੀਂ ਕਿਉਂ ਇਨਸਿਕਿਉਰ ਮਹਿਸੂਸ ਕਰਨ ਲੱਗ ਪੈਂਦੇ।
ਹੂੰ ਕੁਰਸੀ ਆਪਣੀ ਪ੍ਰਧਾਨਗੀ ਦੀ ਡੈਜ਼ਿਗਨੇਸ਼ਨ।
ਕੁਰਸੀਆਂ ਤੇ ਜੀ ਕੁਰਸੀਆਂ ਕੀ ਕਰਨੀਆਂ ਜੇ ਸਾਡੇ ਪੱਲੇ ਕੁਛ ਨਾ ਰਿਹਾ ਤੇ ਕੁਰਸੀ ਲੈ ਕੇ ਬੈਠੇ ਰਵਾਂਗੇ ਜੀ ਅਸੀਂ।
ਹੂੰ ਬਿਲਕੁਲ। ਹੂੰ
ਹੁਣ ਕੁਰਸੀ ਕੱਲੀ ਇਹ ਥੋੜ੍ਹਾ, ਇਹ ਇੱਕੋ ਗੱਲ ਕਹਿੰਦੇ ਜੀ ਮੇਰੇ ਕੋਲ ਤਾਮ ਝਾਮ ਹੈਗਾ, ਮੇਰੇ ਕੋਲ ਸਿਕਿਉਰਿਟੀ ਜ਼ੈਡ ਸਿਕਿਉਰਿਟੀ ਹੈ ਜੀ, ਮੇਰੇ ਕੋਲ ਗੱਡੀਆਂ ਚੱਲ ਰਹੀਆਂ ਨੇ ਸਰਕਾਰ ਦੀਆਂ ਵੀ ਵੱਡੀਆਂ ਵੱਡੀਆਂ, ਲੋਕ ਮੈਨੂੰ ਸਲੂਟ ਮਾਰਦੇ ਜਦੋਂ ਮੈਂ ਲੰਘਦਾ, ਜਦੋਂ ਉੱਥੇ ਲੋਕ ਇਕੱਠੇ ਹੁੰਦੇ ਜੈਕਾਰੇ ਛੱਡਦੇ, ਬਸ ਮੈਨੂੰ ਆਹ ਕੁਝ ਚਾਹੀਦਾ।
ਹੂੰ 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 ਹੂੰ
ਉਹ ਆਪ ਕਹਿੰਦੇ, ਕਹਿੰਦਾ ਤਾਮ ਝਾਮ ਪੂਰਾ, ਸੈਲਫੀਆਂ ਲੋਕੀ ਲੈਂਦੇ ਆ, ਟੌਰ ਬਣਦੀ, ਕਹਿੰਦਾ ਕੀ ਲੈਣਾ ਇੱਥੇ, ਕੀ ਦੱਸੀ ਕਰੋਗੇ।
ਹੂੰ ਕੰਮ ਤਾਂ ਵੋਟ ਨਾਲ ਹੋਣਾ ਨਾ।
ਪਾਰਟੀ ਦਾ ਨਹੀਂ ਦਰਦ ਜੀ, ਦਰਦ ਪਾਰਟੀ ਦਾ ਚਾਹੀਦਾ, ਨਾ ਕਿ ਇਕੱਲੀ ਆਪਣਾ ਤਾਮ ਝਾਮ।
ਹੂੰ ਪਾਰਟੀ ਦਾ। ਹੂੰ ਹੂੰ ਹੂੰ
ਹੁਣ ਮੈਂ ਇਹ ਤਾਂ ਕਹਾਂ ਲੋਕੀ ਮੈਨੂੰ ਤੇ ਸਲੂਟ ਮਾਰੀ ਜਾਣਗੇ ਤੇ ਮੇਰਾ ਮੈਂ ਕੀ ਲੈਣਾ, ਜੇ ਪਾਰਟੀ ਨਹੀਂ ਤੇ ਸਾਨੂੰ ਸਲੂਟ ਕਿੱਥੇ ਵੱਜਣੇ। ਕੀ ਸੀ? ਜਦੋਂ ਉਹਨਾਂ ਦੇ ਉੱਤੇ ਪਰਿਵਾਰਵਾਦ ਦੀ ਗੱਲ ਲੱਗਦੀ ਸੀ, ਰਾਹੁਲ ਨੂੰ ਲੋਕੀ ਪੱਪੂ ਕਹਿੰਦੇ ਸੀ ਉਸ ਵੇਲੇ, ਕਹਿੰਦੇ ਸੀਗੇ ਕਿ ਇਹ ਕਦੀ ਕਾਮਯਾਬ ਨਹੀਂ ਹੋ ਸਕਦਾ।
ਜੀ, ਜੀ, ਹੂੰ
ਇਹੀ ਹਾਲਾਤ ਸਾਡੇ ਬਣ ਗਏ, ਖੜੇ ਹੋ ਸਕਦੇ ਆ।
ਬਿਲਕੁਲ।
ਅੱਜ ਤੁਸੀਂ ਦੇਖੋ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ, ਕਿ ਜੇ ਸੁਖਬੀਰ ਸਿੰਘ ਬਾਦਲ ਵੀ ਕਿਸੇ ਨੂੰ ਜ਼ਿੰਮੇਵਾਰੀ ਦੇ ਕੇ ਕਰਨਾ ਇਹਨਾਂ ਨਹੀਂ ਹੈ।
ਬਿਲਕੁਲ। ਹਾਂਜੀ।
ਹੁਣ ਰਾਹੁਲ ਗਾਂਧੀ ਕਰ ਰਹੇ ਨਾ ਜੋ ਕਰ ਰਹੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਸਾਰੇ ਕਰ ਰਹੇ।
ਬਿਲਕੁਲ। ਬਿਲਕੁਲ। ਪ੍ਰਧਾਨਗੀ ਤਾਂ ਦੇਤੀ ਕਿਸੇ ਹੋਰ ਨੂੰ।
ਪ੍ਰਧਾਨ ਜੀ ਤੇ ਕਦੇ ਵਿਚਾਰੇ ਖੜ ਕੇ ਦਿਸਦੇ ਹੀ ਨਹੀਂ ਕਿਤੇ ਨਹੀਂ, ਪਰ ਇਹ ਪਤਾ ਨਹੀਂ ਕਿਉਂ ਇਨਸਿਕਿਉਰ ਮਹਿਸੂਸ ਕਰਨ ਲੱਗ ਪੈਂਦੇ।
ਬਿਲਕੁਲ। ਹੂੰ ਕੁਰਸੀ ਆਪਣੀ ਪ੍ਰਧਾਨਗੀ ਦੀ ਡੈਜ਼ਿਗਨੇਸ਼ਨ।
ਕੁਰਸੀਆਂ ਤੇ ਜੀ ਕੁਰਸੀਆਂ ਕੀ ਕਰਨੀਆਂ ਜੇ ਸਾਡੇ ਪੱਲੇ ਕੁਛ ਨਾ ਰਿਹਾ ਤੇ ਕੁਰਸੀ ਲੈ ਕੇ ਬੈਠੇ ਰਵਾਂਗੇ ਜੀ ਅਸੀਂ।
ਹੂੰ। ਬਿਲਕੁਲ। ਹੂੰ।
ਹੁਣ ਕੁਰਸੀ ਕੱਲੀ ਹੈ, ਕਹਿੰਦੇ ਜੀ ਮੇਰੇ ਕੋਲ ਤਾਮ ਝਾਮ ਹੈਗਾ, ਮੇਰੇ ਕੋਲ ਸਿਕਿਉਰਿਟੀ ਜ਼ੈਡ ਸਿਕਿਉਰਿਟੀ ਹੈ ਜੀ, ਮੇਰੇ ਕੋਲ ਗੱਡੀਆਂ ਚੱਲ ਰਹੀਆਂ ਨੇ ਸਰਕਾਰ ਦੀਆਂ ਵੀ ਵੱਡੀਆਂ ਵੱਡੀਆਂ, ਲੋਕ ਮੈਨੂੰ ਸਲੂਟ ਮਾਰਦੇ ਜਦੋਂ ਮੈਂ ਲੰਘਦਾ, ਜਦੋਂ ਉੱਥੇ ਲੋਕ ਇਕੱਠੇ ਹੁੰਦੇ ਆ ਜੈਕਾਰੇ ਛੱਡਦੇ, ਬਸ ਮੈਨੂੰ ਆਹ ਕੁਝ ਚਾਹੀਦਾ।
ਹੂੰ। ਹੂੰ। ਹੂੰ।
ਉਹ ਆਪ ਕਹਿੰਦੇ, ਕਹਿੰਦਾ ਤਾਮ ਝਾਮ ਪੂਰਾ, ਸੈਲਫੀਆਂ ਲੋਕੀ ਲੈਂਦੇ ਆ, ਟੌਰ ਬਣਦੀ, ਕਹਿੰਦਾ ਕੀ ਲੈਣਾ ਇੱਥੇ, ਕੀ ਦੱਸੀ ਕਰੋ।
ਹੂੰ। ਕੰਮ ਤਾਂ ਵੋਟ ਨਾਲ ਹੋਣਾ।
ਸੀਗਾ ਕਿ ਰਾਹੁਲ ਗਾਂਧੀ ਕੋਲੋਂ ਸਿੱਖ ਲੈਣਾ ਚਾਹੀਦਾ।
ਹੂੰ।
ਉਹਦਾ ਕਾਰਨ ਕੀ ਸੀ? ਜਦੋਂ ਉਹਨਾਂ ਦੇ ਉੱਤੇ ਪਰਿਵਾਰਵਾਦ ਦੀ ਗੱਲ ਲੱਗਦੀ ਸੀ, ਰਾਹੁਲ ਨੂੰ ਲੋਕੀ ਪੱਪੂ ਕਹਿੰਦੇ ਸੀ।
ਜੀ।
ਉਸ ਵੇਲੇ ਕਹਿੰਦੇ ਸੀਗੇ ਕਿ ਇਹ ਕਦੀ ਕਾਮਯਾਬ ਨਹੀਂ ਹੋ ਸਕਦਾ।
ਜੀ। ਹੂੰ।
ਇਹੀ ਹਾਲਾਤ ਸਾਡੇ ਬਣ ਗਏ ਸੀ ਵੀ ਇਹ ਹੁਣ ਪਾਰਟੀ ਨਹੀਂ ਉੱਠ ਸਕਦੀ।
ਹੂੰ। ਨਹੀਂ ਉੱਠ ਸਕਦੀ।
ਅਸੀਂ ਤਾਂ ਕਿਹਾ ਸੀਗਾ ਕਿ ਜੇ ਉਹ ਇੱਕ ਦੂਜਾ ਬੰਦੇ ਨੂੰ ਪ੍ਰਧਾਨ ਬਣਾ ਕੇ ਮੁੜ ਕੇ ਖੜੇ ਹੋ ਸਕਦੇ ਹੈ।
ਹੂੰ। ਬਿਲਕੁਲ।
ਅੱਜ ਤੁਸੀਂ ਦੇਖੋ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ, ਕਿੱਥੇ ਪਹੁੰਚ ਗਏ ਜੀ ਉਹ?
ਬਿਲਕੁਲ। ਬਿਲਕੁਲ। ਬਿਲਕੁਲ।
ਪਹੁੰਚ ਗਏ ਨਾ।
ਪੰਜ ਸਾਲ ਪਹਿਲਾਂ ਕਿੱਥੇ ਚਾਲੀ ਸੀਟਾਂ ਪੂਰੇ ਦੇਸ਼ 'ਚ ਰਹਿ ਗਈਆਂ ਸੀ।
ਪਹਿਲਾਂ ਕਿੱਥੇ ਸੀਗੇ? ਸਾਨੂੰ ਆਸ ਹੀ ਨਹੀਂ ਸੀ ਵੀ ਇੰਨੀਆਂ ਸੀਟਾਂ ਲੈ ਜਾਣਗੇ।
ਬਿਲਕੁਲ। ਬਿਲਕੁਲ।
ਇਹਦਾ ਮਤਲਬ ਕਿ ਉਹਨੇ ਜਿਹੜੀ ਭਾਰਤ ਫੇਰੀ ਕੱਢੀ ਹੈ, ਭਾਰਤ ਜੋੜੋ ਕੱਢੀ, ਹੁਣ ਵੀ ਉਹ ਤੁਰਨ ਲੱਗ ਤੁਰਨ ਲੱਗ ਪਏ।
ਭਾਰਤ ਜੋੜੋ ਯਾਤਰਾ ਕੱਢੀ। ਹੂੰ। ਹਾਂ।
ਅਸੀਂ ਇਹ ਗੱਲ ਕਹੀ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਵੀ ਕਿਸੇ ਨੂੰ ਜ਼ਿੰਮੇਵਾਰੀ ਦੇ ਕੇ ਕਰਨਾ ਇਹਨਾਂ ਨਹੀਂ ਹੈ।
ਹਾਂਜੀ।
ਹੁਣ ਰਾਹੁਲ ਗਾਂਧੀ ਕਰ ਰਹੇ ਨਾ ਜੋ ਕਰ ਰਹੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਸਾਰੇ ਕਰ ਰਹੇ।
ਬਿਲਕੁਲ। ਬਿਲਕੁਲ। ਪ੍ਰਧਾਨਗੀ ਤਾਂ ਦੇਤੀ ਕਿਸੇ ਹੋਰ ਨੂੰ।
ਪ੍ਰਧਾਨ ਜੀ ਤੇ ਕਦੇ ਵਿਚਾਰੇ ਖੜ ਕੇ ਦਿਸਦੇ ਹੀ ਨਹੀਂ ਕਿਤੇ।
ਜੀ।
ਸੋ ਇਸ ਕਰਕੇ ਆਹ ਅਸੀਂ ਕਿਹਾ ਸੀਗਾ ਕਿ ਤੁਸੀਂ ਵੀ ਇਦਾਂ ਹੀ ਕੋਈ ਪ੍ਰਧਾਨ ਬਣਾ ਲਓ ਤਾਂ ਜੋ ਤੁਸੀਂ ਪਿੱਛੇ ਸਾਰਾ ਕੰਮ ਤੁਸੀਂ ਕਰਨਾ ਹੈ, ਤੁਹਾਨੂੰ ਕਿਸੇ ਨੇ ਕਹਿਣਾ ਤੇ ਹੈ ਨਹੀਂ, ਕਿਸੇ ਚੈਲੰਜ ਤੇ ਤੁਹਾਨੂੰ ਕਰਨਾ ਨਹੀਂ।
ਹੂੰ। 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 ਬਿਲਕੁਲ।
ਪਰ ਇਹ ਪਤਾ ਨਹੀਂ ਕਿਉਂ ਇਨਸਿਕਿਉਰ ਮਹਿਸੂਸ ਕਰਨ ਲੱਗ ਪੈਂਦੇ।
ਹੂੰ ਕੁਰਸੀ ਆਪਣੀ ਪ੍ਰਧਾਨਗੀ ਦੀ ਡੈਜ਼ਿਗਨੇਸ਼ਨ।
ਕੁਰਸੀਆਂ ਤੇ ਜੀ ਕੁਰਸੀਆਂ ਕੀ ਕਰਨੀਆਂ ਜੇ ਸਾਡੇ ਪੱਲੇ ਕੁਛ ਨਾ ਰਿਹਾ ਤੇ ਕੁਰਸੀ ਲੈ ਕੇ ਬੈਠੇ ਰਵਾਂਗੇ ਜੀ ਅਸੀਂ।
ਹੂੰ। ਬਿਲਕੁਲ। ਹੂੰ।
ਹੁਣ ਕੁਰਸੀ ਕੱਲੀ ਇਹ ਥੋੜ੍ਹਾ, ਇਹ ਇੱਕੋ ਗੱਲ ਕਹਿੰਦੇ ਜੀ ਮੇਰੇ ਕੋਲ ਤਾਮ ਝਾਮ ਹੈਗਾ, ਮੇਰੇ ਕੋਲ ਸਿਕਿਉਰਿਟੀ ਜ਼ੈਡ ਸਿਕਿਉਰਿਟੀ ਹੈ ਜੀ, ਮੇਰੇ ਕੋਲ ਗੱਡੀਆਂ ਚੱਲ ਰਹੀਆਂ ਨੇ ਸਰਕਾਰ ਦੀਆਂ ਵੀ ਵੱਡੀਆਂ ਵੱਡੀਆਂ, ਲੋਕ ਮੈਨੂੰ ਸਲੂਟ ਮਾਰਦੇ ਜਦੋਂ ਮੈਂ ਲੰਘਦਾ, ਜਦੋਂ ਉੱਥੇ ਲੋਕ ਇਕੱਠੇ ਹੁੰਦੇ ਆ ਜੈਕਾਰੇ ਛੱਡਦੇ, ਬਸ ਮੈਨੂੰ ਆਹ ਕੁਝ ਚਾਹੀਦਾ।
ਹੂੰ। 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 ਹੂੰ।
ਉਹ ਆਪ ਕਹਿੰਦੇ, ਕਹਿੰਦਾ ਤਾਮ ਝਾਮ ਪੂਰਾ, ਸੈਲਫੀਆਂ ਲੋਕੀ ਲੈਂਦੇ ਆ, ਟੌਰ ਬਣਦੀ, ਕਹਿੰਦਾ ਕੀ ਲੈਣਾ ਇੱਥੇ, ਕੀ ਦੱਸੀ ਕਰੋਗੇ।
ਹੂੰ। ਕੰਮ ਤਾਂ ਵੋਟ ਨਾਲ ਹੋਣਾ ਨਾ।
ਪਾਰਟੀ ਦਾ ਨਹੀਂ ਦਰਦ ਜੀ, ਦਰਦ ਪਾਰਟੀ ਦਾ ਚਾਹੀਦਾ, ਨਾ ਕਿ ਇਕੱਲੀ ਆਪਣਾ ਤਾਮ ਝਾਮ।
ਹੂੰ। ਪਾਰਟੀ ਦਾ। ਹੂੰ। ਹੂੰ। ਹੂੰ।
ਹੁਣ ਮੈਂ ਇਹ ਤਾਂ ਕਹਾਂ ਲੋਕੀ ਮੈਨੂੰ ਤੇ ਸਲੂਟ ਮਾਰੀ ਜਾਣਗੇ ਤੇ ਮੇਰਾ ਮੈਂ ਕੀ ਲੈਣਾ, ਜੇ ਪਾਰਟੀ ਨਹੀਂ ਤੇ ਸਾਨੂੰ ਸਲੂਟ ਕਿੱਥੇ ਵੱਜਣੇ।